ਸਾਨੂੰ ਪਤਾ ਆ ਬਾਦਲ ਜੁਗਨੀ ਦਾ ਕੀ ਏਜੰਡਾ ਆ, ਪਰ ਜਥੇਦਾਰ ਜੀ ਇੱਕ ਗੱਲ ਸੰਗਤ ਦੀ ਹਜ਼ੂਰੀ ਦੇ ਵਿੱਚ ਅੱਜ ਪਾਸ ਕਰਨੀ ਆ ਅਸੀਂ। ਔਰ ਜਥੇਦਾਰ Nandgarh ਸਾਹਿਬ ਨੂੰ ਮੈਂ ਸਟੇਜ ਦੇ ਉੱਤੇ ਹੱਥ ਜੋੜ ਕੇ ਬੇਨਤੀ ਕਰਦਾ, ਹੱਥ ਜੋੜ ਕੇ, ਠਾਠਾਂ ਮਾਰਦਾ ਹੋਇਆ ਇਕੱਠ ਅੱਜ ਇਸ ਗੱਲ ਦੀ ਮੰਗ ਕਰਦਾ ਆ, ਸ਼ਹੀਦ ਬੇਅੰਤ ਸਿੰਘ ਦੇ ਲੜਕੇ ਨੂੰ ਸਨਮਾਨਿਤ ਕਰਨ ਤੋਂ ਪਹਿਲਾਂ ਜਥੇਦਾਰ ਜੀ ਜਿਸ ਅਕਾਲ ਤਖਤ ਦੇ ਉੱਤੋਂ ਬਾਦਲ ਨੂੰ ਫਕਰੇ ਕੌਮ ਦਾ ਖਿਤਾਬ ਦਿੱਤਾ ਗਿਆ ਆ, ਜਥੇਦਾਰ ਜੀ ਮੈਂ ਤੁਹਾਡੇ ਕੋਲੋਂ ਵੀ ਉਸ ਜੈਕਾਰੇ ਦੀ ਉਮੀਦ ਕਰਦਾ ਹਾਂ ਕਿ ਤੁਸੀਂ ਉਸ ਜੈਕਾਰੇ ਦਾ ਮੈਨੂੰ ਜਵਾਬ ਦਿਓਗੇ ਬਾਹਾਂ ਖੜੀਆਂ ਕਰਕੇ। ਅੱਜ ਇਸ ਇਕੱਠ ਦੇ ਵਿੱਚ ਅਸੀਂ ਉਸ ਬਾਦਲ ਨੂੰ Gaddar-E-Kaum ਦਾ ਖਿਤਾਬ ਦੇਣਾ, ਪਰ ਜਦੋਂ ਮੈਂ ਜੈਕਾਰਾ ਛੱਡਾਂ, ਜਥੇਦਾਰ ਦਾ ਆਨੰਦ ਸਾਹਿਬ ਤੁਸੀਂ ਸਿੱਖ ਕੌਮ ਲਈ ਬਹੁਤ ਕੁਛ ਕੀਤਾ, ਤੁਸੀਂ ਨਸ਼ਿਆਂ ਲਈ ਤੁਰੇ ਤਾਂ ਵੀ ਤੁਹਾਡੀਆਂ ਬਾਂਗਾਂ ਖਿੱਚੀਆਂ ਗਈਆਂ। ਜਿਸ ਇਲਾਕੇ ਵਿੱਚ, ਜਿਸ ਤਖਤ ਤੇ ਤੁਸੀਂ ਸਾਬੋ ਕੀ ਤਲਵੰਡੀ ਜਥੇਦਾਰ ਹੋ, ਤੁਸੀਂ ਨਸ਼ੇ ਦੇ ਅਗੇਂਸਟ ਤੁਰੇ, ਤੁਹਾਨੂੰ ਕਿਹਾ ਵੀ ਨਹੀਂ। ਸਾਨੂੰ ਕੱਲੀ ਕੱਲੀ ਗੱਲ ਪਤਾ, ਪਰ ਮੇਰੇ ਕੋਲ ਸਿਰਫ ਜਥੇਦਾਰ ਜੀ ਪੰਜ ਤੋਂ ਸੱਤ ਮਿੰਟ ਆ, ਮੈਂ ਐਕਸਪਲੇਨ ਨਹੀਂ ਕਰ ਸਕਦਾ। ਤੁਹਾਡਾ ਸਤਿਕਾਰ ਆ ਜੀ ਆਇਆਂ ਇਸ ਧਰਤੀ ਦੇ ਉੱਤੇ, ਪਰ ਤੁਹਾਡੀ ਹਜ਼ੂਰੀ ਦੇ ਵਿੱਚ ਜਿਹੜੀ ਹੁਣ ਦੀ ਮੌਜੂਦਾ ਜਥੇਦਾਰਾਂ ਨੇ ਕੀਤੀਆਂ ਹੋਈਆਂ ਗਲਤੀਆਂ, ਜਿਸ ਬੰਦੇ ਨੇ ਸਮੇਤ ਸੈਣੀ, ਉਹ ਜਿਹਨੇ ਦੋ ਸਾਲ ਦੇ ਬੱਚੇ ਮਾਪੇ ਆਪਣੀ ਛਤਰ ਛਾਇਆ ਦੇ ਥੱਲੇ ਲੁਕੋ ਕੇ ਬੈਠਾ ਹੋਵੇ, ਉਹ ਜਿਸ ਬਾਦਲ ਜੁੰਡ ਨੇ ਸਿੱਖ ਕੌਮ ਦਾ ਘਾਣ ਕੀਤਾ ਹੋਵੇ, ਉਹ ਅਕਾਲ ਤਖਤ ਦੇ ਉੱਤੋਂ ਉਹਨੂੰ ਫਕਰੇ ਕੌਮ ਦਾ ਖਿਤਾਬ ਦੇਣਾ ਸਿੱਖ ਕੌਮ ਦੇ ਇਤਿਹਾਸ ਵਿੱਚ ਇਹ ਤੋਂ ਕਾਲਾ ਦਿਨ ਅਕਾਲ ਤਖਤ ਦੇ ਅਟੈਕ ਤੋਂ ਵੀ ਭੈੜੀ ਗੱਲ ਕੀਤੀ ਗਈ ਆ। ਸਿੱਖ ਕੌਮ ਉਦੋਂ ਨਹੀਂ ਮਰੀ ਜਦੋਂ ਸਾਡਾ ਅਕਾਲ ਤਖਤ ਢਾਹ ਦਿੱਤਾ ਗਿਆ। ਸਿੱਖ ਕੌਮ ਉਦੋਂ ਮਰੀ ਜਦੋਂ ਇਸ ਕਾਤਲ ਨੂੰ ਉਹ ਫਕਰੇ ਕੌਮ ਦਾ ਖਿਤਾਬ ਦਿੱਤਾ ਗਿਆ। ਮੈਂ ਜੈਕਾਰਾ ਛੱਡਣਾ ਅੱਜ ਜਥੇਦਾਰ ਜੀ ਤੁਹਾਡੀ ਹਜ਼ੂਰੀ ਦੇ ਵਿੱਚ। ਜਥੇਦਾਰ ਜਥੇਦਾਰ Nandgarh ਸਾਹਿਬ ਤੁਹਾਡਾ ਸਤਿਕਾਰ ਆ, ਅਸੀਂ ਤੁਹਾਨੂੰ ਪਲਕਾਂ ਤੇ ਵਿਛਾਉਂਦੇ ਆ, ਪਰ ਇਸ ਜੈਕਾਰੇ ਦਾ ਜਵਾਬ ਮੈਂ ਤੁਹਾਡੇ ਕੋਲੋਂ ਲੈਣਾ ਆ, ਨਹੀਂ ਤਾਂ ਇੱਕ ਗੱਲ ਯਾਦ ਰੱਖਿਓ, ਬਰਾਬਰ ਦੇ ਦੋਸ਼ੀ ਹੋਵੋਗੇ ਤੁਸੀਂ ਉਸ ਵੇਲੇ ਦੇ। ਇਹ ਗੱਲ ਯਾਦ ਰੱਖਿਓ, ਇਹ ਗੱਲ ਸਭ ਕਹੂਗੀ ਜੇ ਤੁਸੀਂ ਬਾਂਹ ਖੜੀ ਕਰਕੇ ਮੇਰੇ ਜੈਕਾਰੇ ਦਾ ਜਵਾਬ ਨਾ ਦਿੱਤਾ ਕਿ ਬਾਦਲ ਨੂੰ ਫਕਰੇ ਕੌਮ ਦਾ ਖਿਤਾਬ ਦੇਣ ਦੇ ਵਿੱਚ ਤੁਹਾਡੀ ਸਹਿਮਤੀ ਸੀਗੀ। ਬੋਲੇ ਸੋ ਨਿਹਾਲ। ਜਥੇਦਾਰ ਜੀ ਨੇ ਦੋਨੇ ਬਾਹਾਂ ਖੜੀਆਂ ਕਰਕੇ ਜਥੇਦਾਰ ਜੀ ਨੇ ਦੋਨੇ ਬਾਹਾਂ ਖੜੀਆਂ ਕਰਕੇ ਇਹ ਗੱਲ ਸਾਬਤ ਕੀਤੀ ਆ ਕਿ ਉਹ ਜਿਹੜਾ ਫੈਸਲਾ ਉਹ ਗਲਤ ਸੀਗਾ। ਜਥੇਦਾਰ ਜੀ, ਤੁਸੀਂ ਇਹ ਬਾਹਾਂ ਖੜੀਆਂ ਹੁੰਦੀਆਂ ਦੇਖ ਕੇ ਦੇਖ ਲਿਆ ਖਾਲਸਾ ਪੰਥ ਕੀ ਚਾਹੁੰਦਾ ਆ। ਖਾਲਸਾ ਪੰਥ ਆ ਚਾਹੁੰਦਾ ਆ ਜੋ ਤੁਸੀਂ ਦੇਖ ਰਹੇ ਹੋ। ਜਥੇਦਾਰ ਜੀ, ਅਸੀਂ ਤੁਹਾਨੂੰ ਬਹੁਤ ਪੁਰਜ਼ੋਰ ਤੌਰ ਤੇ ਮੰਗ ਕਰਦੇ ਹਾਂ, ਤੁਸੀਂ ਉਸ ਘੁੰਮਣ ਘੇਰੀ ਵਿੱਚ ਫਸ ਚੁੱਕੇ ਹੋ ਜਥੇਦਾਰ ਜੀ, ਜਿੱਥੇ ਤੁਹਾਡੀ ਆਵਾਜ਼ ਦਬਾਈ ਗਈ ਆ। ਤੁਹਾਡੇ ਵੱਸ ਦੀ ਗੱਲ ਨਹੀਂ, ਪਰ ਤੁਸੀਂ ਯੋਧਿਆਂ ਵਾਲਾ ਕੰਮ ਕੀਤਾ, ਤੁਸੀਂ ਸਰਸੀ ਵਾਲੇ ਸਾਹ ਦੇ ਕੇ ਤਾਂ ਅਸੀਂ ਬਹੁਤ ਕੁਝ ਕੀਤਾ। ਇੱਕ ਮਿੰਟ ਗਿਆਨੀ ਜੀ, ਇੱਕ ਮਿੰਟ, ਨਹੀਂ ਇੰਨਾ ਟਾਈਮ ਨਹੀਂ ਹੈਗਾ, ਤੁਹਾਡਾ ਧੰਨਵਾਦ ਆ। ਹੁਣ ਹੁਣ ਅਸਲੀ ਮੌਕਾ ਆਇਆ, ਹੁਣ ਅਸਲੀ ਮੌਕਾ ਆਇਆ ਜਥੇਦਾਰ ਜੀ, ਨਜ਼ਾਰਾ ਦੇਖਿਓ ਤੁਸੀਂ ਵੀ। ਜੇ ਤੁਹਾਨੂੰ ਸਾਬੋ ਕੀ ਤਲਵੰਡੀ ਅੱਜ ਦੁਬਾਰਾ ਚੇਤੇ ਨਾ ਕਰਾਤੀ। ਆ ਮੇਰੇ ਕੋਲ ਖੜਾ ਯੋਧਾ ਸ਼ਹੀਦ ਬੇਅੰਤ ਸਿੰਘ ਦਾ ਸੁਪੁੱਤਰ, ਉਹ ਦੋ ਸਾਲ ਦੀ ਮਾਂ, ਉਹ ਦੋ ਸਾਲ ਦਾ ਬਾਪ ਇੱਥੇ ਨਗਰ ਕੀਰਤਨ ਵਿੱਚ ਨਹੀਂ ਆਉਂਦੇ।
ਗੁਰੂ ਪਿਆਰੇ ਖਾਲਸਾ ਜੀ, ਸ਼ਾਇਦ ਨਹੀਂ ਪਤਾ ਹੋਣਾਗਾ ਮੇਰੇ ਵੀਰ ਨੂੰ ਇਹਨੂੰ ਕਿ ਜਦੋਂ ਫਖਰੇ ਕੌਮ ਦਾ ਫਖਰੇ ਖਿਤਾਬ ਕੌਮ ਦਾ ਖਿਤਾਬ ਦਿੱਤਾ ਗਿਆ ਸੀਗਾ, ਉਦੋਂ ਮੈਂ ਨਹੀਂ ਗਿਆ ਨਾਲ, ਮੈਂ ਬਿਲਕੁਲ ਨਹੀਂ ਗਿਆ ਉਹਦੇ ਨਾਲ। ਜਦੋਂ ਉਹਨੂੰ ਖਿਤਾਬ ਦਿੱਤਾ ਗਿਆ, ਮੈਂ ਨਹੀਂ ਗਿਆ, ਮੈਂ ਤਾਂ ਉੱਥੇ ਹੈ ਹੀ ਨਹੀਂ ਸੀ, ਨਾਲ ਗਿਆ ਹੀ ਨਹੀਂ ਬਿਲਕੁਲ ਹੀ।
ਜਥੇਦਾਰ ਜੀ ਧੰਨਵਾਦ ਆ, ਇਹ ਖਬਰ ਸਾਨੂੰ ਪਹੁੰਚ ਚੁੱਕੀ ਸੀ। ਜਥੇਦਾਰ ਜੀ, ਇਹ ਸਾਨੂੰ ਖਬਰ ਪਹੁੰਚ ਚੁੱਕੀ ਸੀ, ਪਰ ਤੁਸੀਂ ਹੁਣ ਗੱਲ ਛੇੜੀ ਆ ਸੰਗਤ ਦੇ ਵਿੱਚ, ਇੱਕੋ ਸੈਕਿੰਡ, ਸੰਗਤ ਵਿੱਚ ਗੱਲ ਛੇੜੀ ਆ, ਤੁਸੀਂ ਬਾਅਦ ਵਿੱਚ ਪ੍ਰੈਸ ਕਾਨਫਰੰਸ ਸੱਦ ਕੇ ਇਸ ਬੰਦੇ ਨੂੰ ਕਹਿੰਦੇ ਵੀ ਮੈਂ ਇਹਦੇ ਸਹਿਮਤੀ, ਇਹਦਾ ਇਹ ਖਿਤਾਬ ਆ ਵਾਪਸ ਲਿਆ ਜਾਵੇ।
ਨਾ ਮੈਂ ਚਾਹੁੰਦਾ ਸੀ।
ਤੁਸੀਂ ਉਸ ਵੇਲੇ ਮੌਕੇ ਦੇ ਉੱਤੇ, ਤੁਸੀਂ ਉਹ ਤੁਸੀਂ ਉਸ ਵੇਲੇ ਮੌਕੇ ਦੇ ਉੱਤੇ ਠੀਕ ਆ, ਤੁਹਾਡਾ ਸਤਿਕਾਰ ਆ, ਜਿਹੜੀਆਂ ਤੁਸੀਂ ਬਾਹਾਂ ਖੜੀਆਂ ਕਰਕੇ ਜਥੇਦਾਰ ਸਾਨੂੰ ਪ੍ਰਵਾਨਗੀ ਦਿੱਤੀ ਆ, ਇਹ ਤੋਂ ਵੱਧ ਅਸੀਂ ਤੁਹਾਡੇ ਬਹੁਤ ਚਾਹੁੰਦੇ ਆ।
ਗੁਰੂ ਪਿਆਰੇ ਖਾਲਸਾ ਜੀ।
ਹੁਣ ਜਿਹੜਾ ਭਾਈ ਬੇਅੰਤ ਸਿੰਘ ਦੇ ਲੜਕੇ ਨੂੰ ਅਸੀਂ ਸਨਮਾਨਿਤ ਕਰਨਾ, ਮੈਂ ਸਤਿਗੁਰ ਦੀ ਹਜ਼ੂਰੀ ਵਿੱਚ ਇੱਕ ਬੇਨਤੀ ਕਰਾਂਗਾ ਕਿ ਇੱਕ ਮਿੰਟ ਵਾਸਤੇ ਜਿਹੜਾ ਫਲੋਟ ਆ ਉਹਨੂੰ ਜਿਹੜਾ ਹੌਲੀ ਲੈ ਕੇ ਜਾਇਆ ਜਾਵੇ। ਹੁਣ ਸ਼ਹੀਦ ਬੇਅੰਤ ਸਿੰਘ ਦੇ ਲੜਕੇ ਨੂੰ ਸਨਮਾਨਿਤ ਕੀਤਾ ਜਾਵੇਗਾ। ਸੋ ਗੁਰਦੁਆਰਾ ਕਮੇਟੀ ਵੱਲੋਂ ਮੈਂ ਬੇਨਤੀ ਕਰਦਾ ਕਿ ਉਹਦੇ ਗਲ ਵਿੱਚ ਗੋਲਡ ਮੈਡਲ ਪਾ ਕੇ, ਗੋਲਡ ਮੈਡਲ, ਔਰ ਗੋਲਡ ਮੈਡਲ ਵੀ ਸੁੱਖੇ ਜਿੰਦੇ ਦੇ ਨਾਂ ਤੇ ਆ, ਗੋਲਡ ਮੈਡਲ ਵੀ ਸੁੱਖੇ ਜਿੰਦੇ ਦੇ ਨਾਂ ਤੇ ਆ। ਔਰ ਜਿਸ ਯੋਧੇ ਨੇ ਜਨਰਲ ਬੈਠਿਆ ਢਾਇਆ ਸੀ ਹਿੰਦੁਸਤਾਨ ਦੀ, ਹੁਣ ਪੰਜ ਜੈਕਾਰੇ ਲੱਗਣੇ ਆ ਬਾਹਾਂ ਖੜੀਆਂ ਕਰਕੇ, ਪਤਾ ਲੱਗੇ ਸਿੱਖ ਕੌਮ ਦਾ ਹੀਰਾ ਅੱਜ ਸਨਮਾਨਿਤ ਕੀਤਾ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਆਖਰੀ ਆਖਰੀ ਜੈਕਾਰਾ ਇੱਕ ਹੀ ਲਾਉਣਾ ਹੈ ਕਿ ਖਾਲਿਸਤਾਨ ਦਾ ਬਾਂਹ ਥੱਲੇ ਨਾ ਰਹੇ। ਖਾਲਿਸਤਾਨ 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 ਖਾਲਿਸਤਾਨ, ਬੋਲੇ ਸੋ ਨਿਹਾਲ। ਹੁਣ ਮੈਂ ਤੁਹਾਡੀ ਜਥੇ ਨੂੰ ਬੇਨਤੀ ਕਰਾਂਗਾ ਕਿ ਉੱਥੋਂ ਆਪਣਾ ਪ੍ਰਸੰਗ ਸ਼ੁਰੂ ਕਰਨ, ਉਸ ਤੋਂ ਖੇਮੇ ਦੇ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।